ਲੋਕ ਕਹਿੰਦੇ ਮੋਟਾ ਠੀਕ ਆ। ਮੰਮੀ।
ਮੋਟਾ ਤਾਂ ਠੀਕ ਹੀ ਆ, ਮੋਟੇ ਨੂੰ ਕੀ।
ਪਹਿਲੇ ਦਿਨ ਫੈਂਟ ਪਾਈ ਤੇ ਮਸ਼ੀਨ ਤੋੜਤੀ ਸਾਰੀ ਤੂੰ।
ਜੱਸੇ ਦੀ ਕੱਢ ਸੀ, ਜੱਸੇ ਨੂੰ ਤੋੜਤਾ 7.5 ਫੈਟ ਕੱਢ ਕੇ ਉਹਦੀ ਤਾਂ।
ਆਪਣੇ ਵਾਲੀ ਦਾ ਪਟਾਕਾ ਪੈ।
ਉਹਦੀ 7.5 ਫੈਟ ਆਈ ਸੀ, ਉਹ ਤਾਂ ਤੋੜਤਾ। ਆਹੋ, ਤੇ ਆਪਦੇ ਵਰਾ ਸਾਰਾ ਤੋੜ ਕੇ ਪਟੈਰੋਮੀਟਰ ਵੀ ਭਜਾ ਤੇ ਕਿਤੇ, ਤੇ ਗੁੱਲੇ ਗੱਲੇ ਵੀ ਡਾ ਤੇ ਕਿਤੇ।
ਰਾਜਿਆ ਲਾਹੌਰ ਦੇ ਆ ਲੈ ਸਾਡੀ ਸਾਰ ਵੇ, ਇੱਕ ਅੱਖ ਨਾਲ ਨਾ ਦੇਖੇ ਸਾਨੂੰ ਸਰਕਾਰ ਵੇ।
ਜਿਹਨੂੰ ਸੱਤਾ ਮਿਲਿਆ ਦਾ ਜੋ।
ਤੂੰ ਬਸ ਵੇਖ ਹੀ ਸਕਦਾ ਭਾ, ਖਵਾਉਣਾ ਕੋਈ ਨਹੀਂ।
ਮੈਂ ਹਾਕਾ ਨੂਡਲ ਮੰਗਾਉਂਗਾ।
ਕੀ?
ਹਾਕਾ ਨੂਡਲ।
ਤੂੰ ਸਾਲਾ ਇੱਥੇ ਆਣ ਕੇ ਨਿਊਡਲ ਹੀ ਖਾਈ, ਇੱਥੇ ਆਣ ਕੇ ਤੂੰ ਰੇੜੀਆਂ ਵਾਲੇ ਖਾਊਂਗਾ।
ਚਿਕਨ ਵੀ ਮੰਗਾਉਣਾ ਹਲੇ।
ਲੈ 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 ਲੈ, ਤੈਨੂੰ ਕਿਹਾ ਸੀ ਨਾ ਮੈਂ ਤੈਨੂੰ ਖਵਾਉਂਗਾ। ਮੈਂ ਮੁੰਡਾ ਉਡੀਕਦਾ ਸੀ, ਕਿੰਨੇ ਆਪਾਂ ਨੂੰ ਸਪਾਂਸਰ ਕਰਨਾ ਹੈ ਸਭ ਕੁਝ।
ਉਹ ਮੇਰਾ ਤਾਂ ਠੀਕ ਆ ਗੱਗੂ, ਮੇਰਾ ਤਾਂ ਠੀਕ ਆ, ਚਲ ਮੈਂ ਖਾਣ ਲੱਗ ਪਿਆ। ਉਹਨਾਂ ਨੂੰ ਸਮੈਲ ਕਿਵੇਂ ਆਈ ਉਹ ਬੰਦੇ ਨੂੰ?
ਪ੍ਰਵੀਨ ਨੂੰ।
ਉਹਨੂੰ ਕਿਵੇਂ ਸਮੈਲ ਆਈ?
ਪ੍ਰਵੀਨ ਕਹਿੰਦਾ ਗੱਡੀ ਲਾ ਇੱਥੇ ਤੂੰ ਬਰੋ।
ਇਹਨਾਂ
ਨਹੀਂ।
ਜਾਂ ਤਾਂ ਕਬੱਡੀ।
ਨਹੀਂ, ਮੈਂ ਨਿੰਬੂ ਨਹੀਂ ਖਾਂਦਾ।